ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਸਵਾਗਤ ਹੈ ਜੀ ਤੁਹਾਡਾ Majha Khabarsar 'ਚ ਤੇ ਮੈਂ ਆ ਤੁਹਾਡਾ ਅੰਮ੍ਰਿਤ ਕੈਰੋਂ। ਲਾਗੀਆਂ ਨੇ ਲਾਗ ਲੈਣਾ ਭਾਵੇਂ ਭਲਕੇ ਰੰਡੀ ਹੋ ਜਾਏ, ਇਹ ਬੜਾ ਭੈੜਾ ਅਖਾਣ ਆ। ਵਾਹਿਗੁਰੂ ਉਹ ਮਾਲਕ ਕਿਸੇ ਦੇ ਲਈ ਨਾ ਹੀ ਵਰਤਿਆ ਜਾਵੇ ਤੇ ਚੰਗੀ ਗੱਲ ਆ, ਪਰ ਇਹ ਅਖਾਣ ਜਿਹੜਾ ਏ ਸਾਡੀ Patti ਤੋਂ tarntaran ਜਾਂਦੀ ਮੇਨ ਰੋਡ ਤੇ ਇਨ ਬਿਨ ਢੁਕਦਾ ਏ। ਆ ਜਿਹੜੀ ਵੀਡੀਓ ਆ ਇਹ ਧਿਆਨ ਨਾਲ ਵੇਖੋ, ਇਹ ਬਾਹਮਣੀ ਵਾਲੇ ਚੌਂਕ ਦੇ ਲਾਗੇ ਜਿਹੜਾ ਏ ਉਹ ਉਸ ਦੀ ਆ। ਉੱਥੇ ਲਾਗੇ ਦੁਕਾਨਦਾਰਾਂ ਨੇ ਵੀ ਇਸ ਤੇ ਟਾਇਰ ਟੂਰ ਰੱਖੇ ਹੋਏ ਨੇ ਤਾਂ ਜੋ ਜਿਹੜਾ ਰਾਹਗੀਰਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਗਹਿਰਾ ਟੋਇਆ ਏ। ਤੇ ਇਹੋ ਜਿਹੇ ਟੋਏ ਜਾਂ ਇਹੋ ਜਿਹੀ ਖਸਤਾ ਹਾਲ ਹਾਲਤ ਸੜਕ ਦੀ ਜਿਹੜੀ ਆ ਉਹ ਲਾਹੌਰ ਚੌਂਕ ਤੋਂ ਹੀ ਸ਼ੁਰੂ ਹੋ ਜਾਂਦੀ ਆ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ। ਇਹ ਸੜਕ ਨੂੰ ਬਣੀ ਨੂੰ ਮਤਲਬ ਸੁਹਾਗਣ ਹੋਈ ਨੂੰ ਕੋਈ ਬਹੁਤਾ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਫਿਰ ਵੀ ਇਸ ਸੜਕ ਦਾ ਇੰਨਾ ਬੁਰਾ ਹਾਲ ਹੋ ਗਿਆ ਹੈ। ਤੇ ਇਸ ਦੇ ਜਿਹੜੇ ਲਾਗੀ ਜਿਹੜੇ ਕੰਟਰੈਕਟਰ ਜਾਂ ਜਿਹੜੇ ਵਿੱਚ ਵਿਚੋਲੇ ਜਿਹੜੇ ਨੇ ਉਹ ਪੈਸੇ ਖਾ ਕੇ ਉਹਨਾਂ ਡਕਾਰ ਵੀ ਮਾਰ ਲਿਆ ਹੈ, ਪਰ ਸੜਕ ਦਾ ਮਤਲਬ ਵੀ ਸੜਕ ਜਿਹੜੀ ਆ ਉਹ ਰੰਡੀ ਹੋਣ ਕਿਨਾਰੇ ਹੀ ਆ। ਇਹ ਮੰਤਰੀ ਸਾਹਿਬ ਭੁੱਲਰ ਸਾਹਿਬ ਸਾਡੇ ਮਾਨਯੋਗ ਮੰਤਰੀ ਸਾਹਿਬ ਨੇ, ਸ਼ਾਇਦ ਉਹ ਇਹਦੀ ਕਦੀ ਲੰਘੇ ਨਹੀਂ ਆ ਜਾਂ ਕਦੀ ਹੁਣ ਲੰਘੇ ਨਹੀਂ ਇਹਦੀ, ਕਿਉਂਕਿ ਉਹਨਾਂ ਦਾ ਘਰ ਉਧਰ ਸਰਹਾਲੀ ਰੋਡ ਵਾਲੇ ਪਾਸੇ ਆ, ਉੱਥੋਂ ਹੀ ਸ਼ਾਇਦ ਉਹ ਚੰਡੀਗੜ੍ਹ ਚਲੇ ਜਾਂਦੇ ਨੇ, ਜਾਂ ਹੋ ਸਕਦਾ ਲੰਘੇ ਵੀ ਹੋਣ ਤੇ ਉਹਨਾਂ ਨੇ ਧਿਆਨ ਨਾ ਦਿੱਤਾ ਹੋਵੇ। ਪਰ ਜਿਹੜੇ ਸਾਡੇ ਅਹੁਦੇਦਾਰ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਨੀ ਚਾਹਣਾ ਹੈ ਵੀ ਤੁਸੀਂ ਤੇ Patti ਰਹਿੰਦੇ ਜੇ ਨਾ, ਕਿਰਪਾ ਕਰਕੇ ਜਿਹੜਾ ਇੰਨਾ ਕੁ ਟੋਟਾ ਹੈ ਲਾਹੌਰ ਚੌਂਕ ਤੋਂ ਜਿਹੜਾ ਗਾਂਹ ਉਹ ਜਿਹੜੀ ਕਚਹਿਰੀ ਤੱਕ, Patti ਕਚਹਿਰੀ ਤੱਕ, ਉਸ ਸੜਕ ਲਈ ਕਹਿ ਕਵਾ ਕੇ ਉਸ ਦੀ ਮੁਰੰਮਤ ਕਰਾਓ। ਬਾਰਿਸ਼ਾਂ ਦਾ ਟਾਈਮ ਆ, ਕੋਈ ਵੀ ਸੀਰੀਅਸ ਐਕਸੀਡੈਂਟ ਹੋ ਸਕਦਾ ਹੈ। ਸੱਚਮੁੱਚ ਜਿੱਡੇ ਡੂੰਘੇ ਖੱਡੇ ਆ ਉੱਥੇ ਕੋਈ ਨਾ ਕੋਈ ਸੀਰੀਅਸ ਐਕਸੀਡੈਂਟ ਹੋ ਸਕਦਾ ਹੈ ਤੇ ਕਿਉਂ ਨਾ ਆਪਾਂ ਉਸ ਨੂੰ ਪਹਿਲਾਂ ਹੀ ਸੂਤਰ ਕਰ ਲਈਏ। ਕਿਸੇ ਹਾਦਸੇ ਹੋਣ ਤੋਂ ਪਹਿਲਾਂ ਜੇਕਰ ਆਪਾਂ ਉਸ ਦੀ ਮੁਰੰਮਤ ਕਰਦੇ ਹਾਂ ਤੇ ਇਸ ਨਾਲੋਂ ਸਿਆਣੀ ਗੱਲ ਕੋਈ ਵੀ ਨਹੀਂ ਹੋਵੇਗੀ। ਸੋ ਬੇਨਤੀ ਆ, ਇੰਨੀ ਕੁ ਪ੍ਰਵਾਨ ਕਰਿਓ, ਉਹ ਸੜਕ ਨੂੰ ਜਿਹੜਾ ਹੈ ਉਹ ਮੁਰੰਮਤ ਜ਼ਰੂਰ ਕਰਾਓ। ਇਹ ਬਾਰਿਸ਼ਾਂ ਦੇ ਸਮੇਂ ਦੇ ਵਿੱਚ ਕੋਈ ਹਾਦਸਾ ਜਿਹੜਾ ਹੈ ਉਹ ਨਾ ਹੋ ਸਕੇ। ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।